ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਜੀ, ਆ ਲੁਧਿਆਣਾ ਫਿਰ CMC hospital ਆਪਾਂ ਵੀਡੀਓ ਨਹੀਂ ਬਣਾ ਸਕਦੇ ਸੀ, ਉੱਦਾਂ ਸ਼ੂਟ ਕੀਤਾ ਸੀਗਾ। ਤੇ ਆਹ ਖਾਕੀ ਪਰਨੇ ਵਾਲੇ ਜਿਨ੍ਹਾਂ ਨੇ ਨੀਲਾ ਸ਼੍ਰੀ ਸਾਹਿਬ ਪਾਇਆ, ਇਹ ਵੀਰ ਨੇ ਉਸ ਡਰਾਈਵਰ ਵੀਰ ਦੇ ਜਿਹਦੇ ਨਾਲ ਸਾਹਨੇਵਾਲ ਕਾਂਡ ਹੋਇਆ ਬਾਈ ਜੀ। ਤੇ ਆਹ ਸਾਡੇ ਵੀਰ ਪਹੁੰਚੇ ਹੋਏ ਆ ਸਾਰੇ ਹੈ ਨਾ ਹਸਪੀਟਲ ਤੇ, ਆ ਲੁਧਿਆਣੇ ਵਾਲੇ ਹੀ ਆ ਤਕਰੀਬਨ ਸਾਰੇ ਵੀਰ ਆਪਣੇ। ਅਸੀਂ ਤਾਂ ਇੱਧਰੋਂ ਤਿੰਨ ਚਾਰ ਜਣੇ ਗਏ ਸੀਗੇ ਤੇ ਵੀਡੀਓ ਇਸ ਲਈ ਬਣਾਈ ਆ ਵੀ ਭਾਈ ਇਹ ਉਹ ਬੰਦੇ ਆ ਜਿਹੜੇ ਦੂਜੇ ਦੇ ਦੁੱਖ ਨੂੰ ਆਪਣਾ ਦੁੱਖ ਸਮਝਦੇ ਆ, ਜਿਨ੍ਹਾਂ ਨੇ ਸੋਚਿਆ ਵੀ ਉਹ ਡਰਾਈਵਰ ਬੇਸ਼ੱਕ MP ਦਾ ਆ, ਪਰ ਸਾਡਾ ਭਰਾ ਆ, ਸਾਡੇ ਕਿੱਤੇ ਦਾ ਸਾਡਾ ਭਰਾ, ਜਿੱਦਾਂ ਪੱਗ ਵੱਟ ਭਰਾ ਹੁੰਦੇ ਆ, ਸਾਡੇ ਕਿੱਤੇ ਦਾ ਸਾਡਾ ਭਰਾ ਆ। ਤੇ ਸਾਰੇ ਵੀਰ ਪਹੁੰਚੇ ਹੋਏ ਆ। ਹੁਣ ਇਕੱਲੇ ਇਕੱਲੇ ਦਾ ਮੈਂ ਨਾਂ ਨਹੀਂ ਲੈ ਸਕਦਾ, ਪਰ ਇਹਨਾਂ ਵੀਰਾਂ ਦਾ ਧੰਨਵਾਦ ਕਰਨ ਲਈ ਇਹ ਵੀਡੀਓ ਮੈਂ ਅਪਲੋਡ ਕਰ ਰਿਹਾ ਵੀ ਅਸੀਂ ਤਾਂ ਹੁਸ਼ਿਆਰਪੁਰ ਤੋਂ ਸਾਨੂੰ ਪਹੁੰਚਣ ਨੂੰ 4-5 ਘੰਟੇ ਲੱਗ ਗਏ ਹੈ ਨਾ, ਕਿਉਂਕਿ ਪਹਿਲਾਂ ਆਪਾਂ ਸਾਰੇ ਆਪਸ 'ਚ ਸੈਟਿੰਗ ਕੀਤੀ, ਸਮਾਂ ਮਿਲਾਇਆ, ਮੈਂ ਵੀ ਗੁਰਦੁਆਰਾ ਸਾਹਿਬ ਗਿਆ ਸੀਗਾ। ਪਰ ਇਹਨਾਂ ਵੀਰਾਂ ਨੇ ਕਹਿ ਲਓ ਵੀ ਉਸੇ ਵੇਲੇ ਉੱਥੇ ਪਹੁੰਚ ਕੇ ਹਸਪੀਟਲ ਜਿੰਨਾ ਹੋ ਸਕਿਆ ਹੈ ਨਾ ਸਾਥ ਦਿੱਤਾ ਡਰਾਈਵਰ ਵੀਰ ਦਾ। ਤੇ ਉਹ ਵੀਰ ਵੀ ਬਹੁਤ ਸ਼ੁਕਰੀਆ ਕਰ ਰਿਹਾ ਸੀਗਾ ਜਿਹੜਾ ਡਰਾਈਵਰ ਵੀਰ ਦਾ ਭਰਾ ਆ, ਪਰ ਭਰਾਵਾਂ 'ਚ ਕਾਹਦਾ ਸ਼ੁਕਰੀਆ ਹੈ ਨਾ, ਕਹਿੰਦੇ ਸੌਰੀ ਤੇ ਧੰਨਵਾਦ ਨਹੀਂ ਹੁੰਦਾ ਦੋਸਤੀ 'ਚ। ਤੇ ਫਿਰ ਉਸ ਤੋਂ ਬਾਅਦ ਆਪਾਂ ਜਦੋਂ ਆਉਣ ਦੀ ਤਿਆਰੀ ਕਰ ਲਈ, ਕੁਝ ਆਪਣੇ ਵਿਚਾਰ ਹੋਏ ਹੈ ਨਾ ਵੀ ਇੰਝ ਹੀ ਆਪਾਂ ਨੂੰ ਹੋਣਾ ਚਾਹੀਦਾ, ਕਿਉਂਕਿ ਆਪਣੇ ਬਾਈ ਜੀ 15-20 ਜਾਣੇ ਤਕਰੀਬਨ ਉੱਥੇ ਹਸਪੀਟਲ ਸੀਗੇ, ਅਗਲੇ ਦੀ ਕਿੰਨੀ ਹੌਸਲਾ ਅਫਜ਼ਾਈ ਹੁੰਦੀ ਹੈ ਨਾ। ਤੇ ਮੈਂ ਇਹੀ ਚੀਜ਼ ਚਾਹੁੰਦਾ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਬ੍ਰਦਰ ਗਰੁੱਪ ਨਾਲ ਹੀ ਜੁੜੋ, ਪਰ ਬ੍ਰਦਰ ਗਰੁੱਪ ਵਰਗੇ ਹੋਰ ਵੀ ਗਰੁੱਪ ਬਣਾਓ ਜਿਹਦੇ ਵਿੱਚ ਆਪਾਂ ਇੱਕ ਦੂਜੇ ਦਾ ਹਿੱਕ ਠੋਕ ਕੇ ਸਾਥ ਦੇ ਸਕੀਏ। ਜਿਵੇਂ ਕਿ ਇੱਥੇ ਤੁਹਾਨੂੰ ਸਾਥ ਦਿਖ ਰਿਹਾ ਬਾਈ ਜੀ, ਇੱਕ MP ਦੇ ਡਰਾਈਵਰ ਵੀਰ ਦੇ ਲਈ 20 ਬੰਦੇ ਆਪਣੇ ਉੱਥੇ ਹਸਪੀਟਲ ਪਹੁੰਚੇ ਹੋਏ ਸੀਗੇ, ਠੀਕ ਹੈ ਨਹੀਂ ਜੀ? ਇੰਨਾ ਸਾਥ ਹੋਵੇ ਤਾਂ ਰੱਬ ਤਾਂ ਆਪੇ ਹੀ ਬੰਦੇ ਨੂੰ ਠੀਕ ਕਰ ਦਿੰਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।